ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ turban king Jaskarandeep Singh YouTube channel. ਜਿਹਨੇ ਵੀਰ ਵੀਡੀਓ ਦੇਖ ਰਹੇ ਨੇ, ਆਪ ਸਭ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। YouTube channel ਦੇਖ ਰਹੇ ਸਾਰੇ ਵੀਰਾਂ ਦਾ ਚੈਨਲ ਦੇ ਉੱਤੇ ਸਵਾਗਤ ਹੈ ਜੀ। ਤੇ ਅੱਜ ਜੋ ਆਪਾਂ ਵੀਡੀਓ ਲੈ ਕੇ ਆਏ ਹਾਂ, ਇਹ ਹੈਗੀ ਆ ਵੱਟਾਂ ਵਾਲੀ ਪੱਗ ਦੀ। ਤੇ ਵੀਡੀਓ ਦੀ ਖਾਸ ਗੱਲ ਇਹ ਆ ਕਿ ਨਵੇਂ ਤਰੀਕੇ ਦੇ ਨਾਲ ਵੱਟ ਪਾਉਣੇ ਸਿਖਾਵਾਂਗੇ। ਇਸ ਤੋਂ ਪਹਿਲਾਂ ਜਿਹੜੀ ਵੀਡੀਓ ਇਹ ਵਾਲੇ ਸਟਾਈਲ ਦੇ ਵਿੱਚ ਅਪਲੋਡ ਕੀਤੀ ਗਈ ਸੀ, ਮਾਫੀ ਚਾਹੁੰਦੇ ਹਾਂ, ਉਹਦੀ ਥੋੜ੍ਹੀ ਕੁਆਲਿਟੀ ਡਾਊਨ ਹੋਣ ਕਰਕੇ ਕਾਫੀ ਵੀਰਾਂ ਦੇ ਮੈਸੇਜ ਸੀਗੇ ਕਿ ਇਹ ਵੀਡੀਓ ਦੁਬਾਰਾ ਤੋਂ ਲਿਆਂਦੀ ਜਾਵੇ। ਤੇ ਨਾਲ ਇੱਕ ਗੱਲ ਹੋਰ ਦੱਸਦਾ ਕਿ ਇਹ ਵੀਡੀਓ ਇਸ ਵਾਰ ਆਪਾਂ ਪੂਰੀ ਡਿਟੇਲ ਦੇ ਵਿੱਚ ਲੈ ਕੇ ਆਏ ਹਾਂ, ਸਟਾਰਟਿੰਗ ਤੋਂ ਪੂਣੀ ਪੱਗ ਗਿੱਲੀ ਕਿੱਦਾਂ ਕਰਨੀ ਆ, ਬੇਸ ਕਿੱਦਾਂ ਬਣਾਉਣਾ, ਪੂਰੀ ਐਕਸਪਲੇਨੇਸ਼ਨ ਦੇ ਨਾਲ ਆਪਾਂ ਵੀਡੀਓ ਲੈ ਕੇ ਆਏ ਹਾਂ। ਤੇ ਸਟਾਰਟਿੰਗ ਕਰਦੇ ਹਾਂ ਆਪਾਂ ਪੱਗ ਨੂੰ ਪਾਣੀ ਕਿੱਦਾਂ ਲਗਾਉਣਾ। ਸਭ ਤੋਂ ਪਹਿਲਾਂ ਜਿਹਨੇ ਵੀ ਉਹਨਾਂ ਨੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ। ਤੇ ਆਪਾਂ ਵੀਡੀਓ ਨੂੰ ਸਟਾਰਟ ਕਰਦੇ ਹਾਂ। ਤੇ ਪੱਗ ਨੂੰ ਜਿਹੜਾ ਆਪਾਂ ਪਾਣੀ ਲਾਉਣਾ, ਤਕਰੀਬਨ ਆਪਾਂ ਅੱਧੇ ਤੋਂ ਪੌਣਾ ਗਲਾਸ ਜਿਹੜਾ ਪਾਣੀ ਦਾ ਉਹ ਲਗਾਉਣਾ। ਪੱਗ ਨੂੰ ਤੁਸੀਂ ਕਿਸੇ ਆਪਣੇ ਘਰ ਕਿਸੇ ਬੈੱਡ ਤੇ, ਕਿਸੇ ਮੰਜੇ ਤੇ ਜਿੱਦਾਂ ਅਸੀਂ ਵਰਤਿਆ, ਜਾਂ ਕਿਸੇ ਚੇਅਰ ਤੇ ਤੁਸੀਂ ਰੱਖ ਕੇ ਪਾਣੀ ਲਗਾਉਣਾ। ਉਸ ਤੋਂ ਬਾਅਦ ਉਹਨੂੰ ਇਸ ਤਰੀਕੇ ਦੇ ਨਾਲ ਜਿੰਨਾ ਤੁਸੀਂ ਵੀਡੀਓ 'ਚ ਦੇਖਿਆ, ਉਹਨੂੰ ਹੱਥਾਂ ਦੇ ਨਾਲ ਘੁੱਟਣਾ ਤਾਂ ਕਿ ਪਾਣੀ ਆ ਜਿਹੜਾ ਚੰਗੀ ਤਰ੍ਹਾਂ ਪੱਗ ਦੇ ਵਿੱਚ ਰਚ ਜਾਵੇ, ਕਿਉਂਕਿ ਜਿਹੜੀ ਕਈ ਵਾਰ ਕੁਝ ਕੱਪੜੇ ਇੱਦਾਂ ਦੇ ਹੁੰਦੇ ਆ ਕਿ ਜਿਹਦੇ ਵਿੱਚ ਪਾਣੀ ਨਹੀਂ ਚੰਗੀ ਤਰ੍ਹਾਂ ਅੰਦਰ ਜਾਂਦਾ, ਤਾਂ ਉਹਨੂੰ ਅੱਛੀ ਤਰ੍ਹਾਂ ਆਪਾਂ ਘੁੱਟ ਲੈਣਾ, ਜਿਹਦੇ ਨਾਲ ਪਾਣੀ ਪੱਗ ਨੇ ਸੋਖ ਲੈਣਾ ਅਤੇ ਆਪਣੀ ਪੱਗ ਵਧੀਆ ਤਰੀਕੇ ਦੇ ਨਾਲ ਸੋਹਣੀ ਸਜਾਈ ਜਾਊਗੀ। ਅਤੇ ਪੱਗ ਦੇ ਕੱਪੜੇ ਬਾਰੇ ਦੱਸਦਾ, ਪੱਗ ਦੀ ਲੈਂਥ ਹੈਗੀ ਆ ਸਾਢੇ ਸੱਤ ਮੀਟਰ ਅਤੇ ਪੱਗ ਦਾ ਜਿਹੜਾ ਕੱਪੜਾ ਉਹ ਹੈਗਾ ਰੂਬੀਆ ਵੈਲ ਦਾ। ਸਟਾਰਟਿੰਗ ਪੂਣੀ ਤੋਂ ਇੱਕ ਪਾਸੇ ਤੁਸੀਂ ਕਿਸੇ ਡੋਰ ਨਾਲ ਬੰਨ੍ਹ ਸਕਦੇ ਹੋ, ਕਿਸੇ ਵੀਰ ਨੂੰ, ਆਪਣੇ ਘਰ ਦੇ ਕਿਸੇ ਮੈਂਬਰ ਨੂੰ ਫੜਾ ਸਕਦੇ ਹੋ ਇੱਕ ਕੋਨਾ, ਅਤੇ ਦੋਨਾਂ ਸਾਈਡਾਂ ਤੋਂ ਦੋਨੇ ਪੱਲੇ ਅੰਦਰ ਕਰਨੇ ਆ। ਕੁਝ ਵੀਰ ਕਹਿੰਦੇ ਆ ਕਿ ਤੈਅ ਵਾਲੀ ਪੂਣੀ, ਉਹ ਦੱਸਦਾ ਕਿ ਸਭ ਤੋਂ ਜਿਹੜਾ ਸੌਖਾ ਅਤੇ ਜ਼ਿਆਦਾ ਵਰਤਿਆ ਜਾਣ ਵਾਲਾ ਤਰੀਕਾ ਉਹ ਹੈਗਾ ਸਿੰਪਲ ਪੂਣੀ ਦਾ, ਜੋ ਹਰ ਇੱਕ ਆਪਾਂ ਆਮ ਕਰਦੇ ਹਾਂ। ਕੋਈ ਵੀ ਤੁਸੀਂ ਸਟਾਈਲ ਬੰਨ੍ਹਦੇ ਹੋ, ਸਿੰਪਲ ਪੂਣੀ ਕਰੋਗੇ ਜ਼ਿਆਦਾ ਸੌਖੀ ਆ ਐਜ਼ ਕੰਪੇਅਰ ਟੂ ਜਿਹੜੀ ਆਪਾਂ ਤੈਅ ਲਗਾ ਕੇ ਪੂਣੀ ਕਰਦੇ ਹਾਂ। ਅਤੇ ਵੱਟਾਂ ਦੀ ਜਿੱਥੇ ਗੱਲ ਦੱਸਦਾ, ਇੱਕ ਗੱਲ ਇਸ ਵਿੱਚ ਖਾਸ ਖਿਆਲ ਰੱਖਣੀ ਆ, ਘੱਟੋ ਘੱਟ ਪੰਜ ਤੋਂ ਸੱਤ ਲੜ ਤੁਸੀਂ ਪੂਣੀ ਦੇ ਵਿੱਚੋਂ ਸਟਾਰਟਿੰਗ 'ਚੋਂ ਕੱਢਣੇ ਆ। ਤੁਹਾਨੂੰ ਮੈਂ ਦੱਸ ਦਿੰਦਾ, ਜਦੋਂ ਤੁਸੀਂ ਪੂਣੀ 'ਤੇ ਗੱਠ ਲਗਾ ਲਈ, ਉਸ ਤੋਂ ਬਾਅਦ ਬਿਲਕੁਲ ਸਭ ਤੋਂ ਜਿਹੜਾ ਪਹਿਲਾ ਪੱਲਾ ਪੱਲਾ ਉਹ ਤੁਸੀਂ ਫੜਨਾ। ਉਸ ਤੋਂ ਬਾਅਦ ਉਸੇ ਪੱਲੇ 'ਚੋਂ ਇੱਕ ਸਿੰਗਲ ਹੋਰ, ਫਿਰ ਤੀਸਰਾ ਪੱਲਾ, ਤੇ ਚੌਥਾ ਤੇ ਪੰਜ। ਸਟਾਰਟਿੰਗ ਤੋਂ ਪੰਜ ਸੈਂਟਰ 'ਚ ਜਾ ਕੇ ਤੁਸੀਂ ਵਧਾ ਵੀ ਸਕਦੇ ਹੋ। ਇਹਦੇ ਨਾਲ ਕੀ ਆ, ਆਪਾਂ ਨੂੰ ਪੱਗ ਦੇ ਵਿੱਚ ਵਲ ਪਾਉਣ ਲਈ ਸੌਖਾ ਹੋ ਜਾਊਗਾ ਆਪਾਂ ਨੂੰ, ਕਿਉਂਕਿ ਪੰਜ ਆਪਾਂ ਪਹਿਲਾਂ ਹੀ ਕੱਢ ਲਾਂਗੇ ਤੇ ਜਦੋਂ ਆਪਾਂ ਸੈਂਟਰ 'ਤੇ ਆਪਾਂ ਵੱਟ ਕੱਢਾਂਗੇ, ਇੱਕ 'ਚੋਂ ਆਪਾਂ ਦੋ ਦੋ ਕੱਢ ਕੇ ਵੀ ਪੰਜ ਤੋਂ ਦਸ ਬਣਾ ਦਾਂਗੇ। ਜਿੰਨੇ ਪੱਲੇ ਜ਼ਿਆਦਾ ਕੱਢੇ ਹੋਣਗੇ, ਆਪਣੇ ਵੱਟ ਵਧੀਆ ਤਰੀਕੇ ਨਾਲ ਪੈਣਗੇ। ਤੇ ਇਹ ਦੱਸਣਾ ਚਾਹਾਂਗੇ ਕੱਪੜਾ ਰੂਬੀਆ ਵਾਲੇ ਇਸ ਵਾਰ ਕਿਉਂ ਵਰਤਿਆ। ਕੱਪੜਾ ਥੋੜ੍ਹਾ ਹੈਵੀ ਹੁੰਦਾ, ਪੱਗ ਦੀ ਸ਼ੇਪ ਵਧੀਆ ਤਰੀਕੇ ਨਾਲ ਆ ਜਾਂਦੀ ਹੈ, ਅਲੱਗ ਤੋਂ ਜ਼ਿਆਦਾ ਕੱਪੜਾ ਆਪਾਂ ਨੂੰ ਸਾਈਡ 'ਤੇ ਦੇਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਇਹ ਜਿਹੜਾ ਤਰੀਕਾ ਇਹ ਫੁੱਲਵੀਂ ਪੱਗ ਇਹਦੇ ਵਿੱਚ ਜ਼ਿਆਦਾ ਸੋਹਣੀ ਲੱਗਦੀ ਆ। ਤੇ ਇਸੇ ਸ਼ੇਪ ਦੇ ਵਿੱਚ ਤੁਸੀਂ ਜਿਹੜੇ ਵਲ ਵੀ ਵਲ ਪਾ ਕੇ ਜਿਹੜਾ ਲਾਸਟ ਲੜ ਤੁਸੀਂ ਮੋੜ ਕੇ ਵੀ ਲਗਾ ਸਕਦੇ ਹੋ ਤੇ ਸਿੰਗਲ ਵੀ। ਫਿਲਹਾਲ ਗੱਲ ਪੂਣੀ ਦੀ ਆ। ਪੂਣੀ ਦਾ ਤੁਸੀਂ ਇਹ ਵਾਲਾ ਢੰਗ ਵਰਤੋਂ ਇਸ ਦਸਤਾਰ ਦੇ ਵਿੱਚ ਤਾਂ ਬਹੁਤ ਜ਼ਿਆਦਾ ਵਧੀਆ, ਕਿਉਂਕਿ ਇੱਕ ਇਹ ਵਾਲੀ ਪੱਗ ਹੋ ਗਈ ਵੱਟਾਂ ਵਾਲੀ ਜਿਹੜੀ ਅੱਜ ਆਪਾਂ ਲੈ ਕੇ ਆਏ ਹਾਂ ਨਿਊ ਤਰੀਕੇ ਦੀ, ਤੇ ਮੈਕਸੀਮਮ ਪੇਚਾਂ ਵਾਲੀ ਪੱਗ, ਪੂਣੀ ਦੋਨਾਂ ਦੀ ਸੇਮ ਆ। ਤੇ ਜਿਹੜਾ ਆਪਾਂ ਬੇਸ ਬੰਨਣਾ ਆਪਣੇ ਆਪਾਂ ਕੇਸਾਂ ਨੂੰ ਸਿਰ ਦੇ ਉੱਪਰ ਇੱਕ ਸਾਈਡ 'ਤੇ ਤੁਸੀਂ ਜੂੜਾ ਵੀ ਕਰ ਸਕਦੇ ਹੋ, ਦੋਨਾਂ ਸਾਈਡਾਂ 'ਤੇ ਬੰਨ੍ਹ ਸਕਦੇ ਹੋ, ਉੱਪਰਲੇ ਪਾਸੇ ਖਿਲਾਰ ਕੇ ਜੂੜੇ ਵਾਂਗੂ ਵੀ ਕਰ ਸਕਦੇ ਹੋ। ਤੇ ਰਹੀ ਗੱਲ ਕੱਪੜਾ ਪਾਉਣ ਦੀ, ਇਸ ਤੋਂ ਪਹਿਲਾਂ ਤੁਸੀਂ ਜਿਹੜੀ ਵੀਡੀਓ ਆਪਾਂ ਪਰਨੇ ਦੀ ਅਪਲੋਡ ਕੀਤੀ ਸੀ ਇੱਕ ਪਟਿਆਲਾ ਸ਼ਾਹੀ ਫੁੱਲਵੀਂ ਪੱਗ ਦੀ, ਕਿ ਫੁੱਲ ਵਾਲ ਪੱਗ ਦੇ ਵਿੱਚ ਆਪਾਂ ਕਿੱਦਾਂ ਫਲਾਵਟ ਲਿਆਉਣੀ ਆ, ਪੱਗ ਸਾਈਡ 'ਤੇ ਬੇਸ ਕੋਈ ਅਲੱਗ ਤੋਂ ਕੱਪੜਾ ਪਾਏ ਬਿਨਾਂ, ਉਹਦੇ ਵਿੱਚ ਆਪਾਂ ਕੀ ਕੀਤਾ ਸੀ, ਜਿਹੜਾ ਆਪਾਂ ਬੇਸ ਬੰਨਿਆ ਸੀ ਉਹਦੇ ਵਿੱਚ ਹੀ ਆਪਾਂ ਕੱਪੜਾ ਪਾ ਲਿਆ ਸੀਗਾ। ਉਹ ਜਿਹੜਾ ਤਰੀਕਾ ਸੀ ਬਹੁਤ ਵੀਰਾਂ ਨੇ ਦੱਸਿਆ ਕਿ ਉੱਦਾਂ ਉਹਨਾਂ ਨੂੰ ਬਹੁਤ ਜ਼ਿਆਦਾ ਸੌਖਾ ਹੈ, ਤਾਂ ਆਪਾਂ ਕੋਸ਼ਿਸ਼ ਕੀਤੀ ਆ ਇਸ ਵੀਡੀਓ ਦੇ ਵਿੱਚ ਵੀ ਉਹੀ ਤਰੀਕਾ ਆਪ ਜੀ ਦੇ ਸਾਹਮਣੇ ਲੈ ਕੇ ਆਉਣ ਦੀ, ਕਿਉਂਕਿ ਜ਼ਿਆਦਾ ਪੋਜ਼ੀਟਿਵ ਰਿਜ਼ਲਟ ਸਾਨੂੰ ਕਮੈਂਟ ਆਏ ਨੇ, ਕਾਲ ਵਗੈਰਾ ਆਉਂਦੀਆਂ ਆਈਆਂ ਨੇ ਕਿ ਉਹ ਵਾਲਾ ਜਿਹੜਾ ਤਰੀਕਾ ਬੈਸਟ ਸੀ, ਕਿਉਂਕਿ ਕਾਰਨ ਇਹ ਸੀਗਾ ਕਿ ਜਦੋਂ ਆਪਾਂ ਕੱਪੜਾ ਦੂਸਰੇ ਜਾਂ ਤੀਸਰੇ ਲੜ ਦੇ ਬਾਅਦ ਪਾਉਂਦੇ ਸੀ, ਇੱਕ ਆਪਾਂ ਤਹਿ ਲਗਾ ਕੇ ਨਹੀਂ ਪਾਉਂਦੇ ਕੁਝ ਵੀਰ, ਜਾਂ ਕੀ ਆ ਜਦੋਂ ਆਪਾਂ ਪਾਉਂਦੇ ਹਾਂ ਲੜ ਨੂੰ ਆਪਾਂ ਘੁਮਾਉਂਦੇ ਹਾਂ, ਕੁਝ ਵੀਰਾਂ ਦਾ ਕੱਪੜਾ ਇਕੱਠਾ ਹੋ ਜਾਂਦਾ, ਕਈਆਂ ਵੀਰਾਂ ਦੇ ਜਿਹੜੇ ਕੰਨ ਨੇ ਥੋੜ੍ਹੇ ਬਾਹਰ ਹੋ ਸਕਦੇ ਆ, ਵੱਡੇ ਨੇ, ਤਾਂ ਕੰਨ ਵੀ ਦਿਖਾਈ ਦਿੰਦਾ ਸੀ, ਜਿਹਦੇ ਕਰਕੇ ਪ੍ਰੋਬਲਮ ਆਉਂਦੀ ਸੀ। ਇਸ ਕਰਕੇ ਆਪਾਂ ਇਹ ਨਵਾਂ ਤਰੀਕਾ ਲੱਭਿਆ ਕਿ ਜਿਹੜਾ ਆਪਾਂ ਬੇਸ ਬੰਨਣਾ, ਆਪਾਂ keski ਵਾਲਾ ਬੇਸ ਬੰਨੀਏ ਫਲਾਵਟ ਵਾਲੀ ਪੱਗ ਦੇ ਲਈ। ਤੇ ਇਹਦੇ ਨਾਲ ਕੀ ਆ, ਇੱਕ ਤਾਂ ਆਪਾਂ ਨੂੰ ਕੋਈ ਗੱਠ ਨਹੀਂ ਮਾਰਨੀ ਪਊਗੀ ਬੈਕ ਸਾਈਡ 'ਤੇ, ਨਾ ਆਪਣਾ ਸਿਰ ਦੁਖੂਗਾ, ਉਹ ਕਾਰਨ ਆਪਣਾ ਜਿਹੜਾ ਬਿਲਕੁਲ ਚੱਕਿਆ ਜਾਊਗਾ। ਤੇ ਜਿਹੜਾ ਆਪਣਾ ਬੇਸ ਵਿੱਚ ਪਹਿਲਾਂ ਹੀ ਬੇਸ ਦੇ ਵਿੱਚ ਪੈ ਜਾਣਾ, ਉੱਤੇ ਆਪਾਂ ਜਿੰਨੇ ਮਰਜ਼ੀ ਲੜ ਲਗਾ ਲਈਏ, ਆਪਣਾ ਜਿਹੜਾ ਬੇਸ ਆ ਉਹ ਜਿਹੜਾ ਕੱਪੜਾ ਪਾਇਆ ਉਹ ਹਿੱਲੂਗਾ ਨਹੀਂ। ਤੇ ਆਪਣੀ ਜਿਹੜੀ ਚਾਹੇ ਆਪਾਂ ਉੱਤੇ ਥ੍ਰੀ ਡੀ ਪਿਚ ਵਾਲੀ ਪੱਗ ਬੰਨ੍ਹ ਲਈਏ, ਚਾਹੇ ਵੱਟਾਂ ਵਾਲੀ ਬੰਨ੍ਹ ਲਈਏ, ਤੇ ਜਿਹੜੀ ਫਲਾਵਟ ਆ ਪੂਰੀ ਬਿਲਕੁਲ ਬਰਾਬਰ ਆਊਗੀ, ਕਿਸੇ ਪਾਸਿਓਂ ਵੱਧ ਘੱਟ ਸ਼ੇਪ ਦੇ ਵਿੱਚ ਨਹੀਂ ਹੋਊਗਾ।
ਤੇ ਜਿਹੜਾ ਕੱਪੜਾ ਤੁਸੀਂ ਲੈਫਟ ਸਾਈਡ ਤੇ ਪਾਇਆ, ਤੁਸੀਂ ਰਾਈਟ ਸਾਈਡ ਤੇ ਪਾ ਸਕਦੇ ਹੋ, ਪਰ ਇੱਕ ਗੱਲ ਦਾ ਖਿਆਲ ਰੱਖਿਓ, ਲੋੜ ਮੁਤਾਬਕ ਪਾਉਣਾ ਤੇ ਹਮੇਸ਼ਾ ਲੈਫਟ ਸਾਈਡ ਤੋਂ ਰਾਈਟ ਸਾਈਡ ਜਿਹੜਾ ਕੱਪੜਾ ਪਾਉਣਾ ਘੱਟ ਪਾਉਣਾ। ਤੇ ਪੱਗ ਦੀ ਆਪਾਂ ਸਟਾਰਟਿੰਗ ਕਰਨ ਲੱਗੇ ਹਾਂ। ਇਹ ਜਿਹੜੀ ਪੱਗ ਆ ਇਹਨੂੰ ਆਪਾਂ ਸੁੱਕੀ ਵੀ ਬੰਨ੍ਹ ਸਕਦੇ ਕਿ ਰੂਬੀਆ ਕੱਪੜਾ ਭਾਰੀ ਹੁੰਦਾ, ਰੂਬੀਆ ਵੈਲ, ਤੇ ਰੂਬੀਆ ਵੈਲ ਕੈਮੀਕਲ ਦੇ ਵਿੱਚ ਆ। ਜੇਕਰ ਇਹਨੂੰ ਆਪਾਂ ਸੁੱਕੀ ਬੰਨ੍ਹਦੇ ਇਹਨੇ ਜ਼ਿਆਦਾ ਭਾਰੀ ਹੋ ਜਾਣਾ ਸੀਗਾ ਤੇ ਪੱਗ ਦੀ ਸ਼ੇਪ ਹੋਰ ਜ਼ਿਆਦਾ ਵੱਡੀ ਹੋਣੀ ਸੀਗੀ। ਇਸ ਕਰਕੇ ਜਿੰਨਾ ਵੀਰਾਂ ਦੀ ਰੂਬੀਆ ਪੱਗ 'ਚ ਸੁੱਕੀ ਬੰਨ੍ਹਦੇ ਆ, ਸ਼ੇਪ ਜ਼ਿਆਦਾ ਵੱਡੀ ਆਉਂਦੀ ਆ। ਛੋਟੀ ਕਰਨਾ ਚਾਹੁੰਦੇ ਆ ਜਾਂ ਤਾਂ ਆਪਣਾ ਵੇਸ ਛੋਟਾ ਕਰਨ ਜਾਂ ਫਿਰ ਆਪਣੀ ਪੱਗ ਨੂੰ ਜਿਹੜਾ ਪਾਣੀ ਲਗਾ ਕੇ ਬੰਨ੍ਹਣ। ਜੋ ਵੀ ਲਗਾਉਂਦੇ ਆ ਥੋੜ੍ਹਾ ਜਿਹਾ ਪਾਣੀ ਹੋਰ ਵਧਾ ਦੇਣ। ਤੇ ਜਿਹੜਾ ਆਪਾਂ ਪਹਿਲਾ ਲੜ ਲਗਾਉਣਾ, ਪਹਿਲੇ ਲੜ ਨੂੰ ਜਿਹੜੇ ਆਪਾਂ ਪੂਣੀ ਦੇ ਵਿੱਚ ਜਿਹੜੇ ਆਪ ਸਭ ਨੇ ਪਹਿਲਾਂ ਦੇਖੇ ਆ ਕਿ ਆਪਾਂ ਜਿਹੜੇ ਲੜ ਕੱਢੇ ਸੀ, ਆਪਾਂ ਪੰਜ ਲੜ ਸਟਾਰਟਿੰਗ ਤੋਂ ਕੱਢੇ ਸੀ, ਉਹਨਾਂ ਪੰਜਾਂ ਨੂੰ ਆਪਾਂ ਅੱਗੇ ਲਿਆਉਣਾ। ਅੱਧੇ ਇੰਚ ਤੋਂ ਵੀ ਘੱਟ ਸਪੇਸ ਦੇ ਵਿੱਚ ਆਪਾਂ ਇਹ ਜਿਹੜਾ ਪਹਿਲਾ ਲੜ ਆ ਉਹਦੇ ਜਿਹੜੇ ਵਲ ਨੇ ਉਹ ਅੱਗੇ ਕੱਢ ਕੇ ਲਾਉਣੇ ਆ। ਜਿੱਦਾਂ ਆਪਾਂ ਪਟਿਆਲਾ ਸ਼ਾਹੀ ਪੱਗ ਦੇ ਵਿੱਚ ਰਾਈਟ ਸਾਈਡ ਤੋਂ ਲੜ ਲਿਆਉਣੇ ਆ, ਬਿਲਕੁਲ ਉਸੇ ਤਰੀਕੇ ਦੇ ਨਾਲ ਲੜ ਲੱਗਣਗੇ। ਹੁਣ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਤੇ ਜਿਹੜਾ ਆਪਾਂ ਦੂਸਰਾ ਲੜ ਲਗਾਇਆ ਇਹਦੇ ਆਪਾਂ ਪੱਲੇ ਉਹ ਕੱਢ ਲੈਣੇ ਆ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਆਪਾਂ ਕੱਲਾ ਕੱਲਾ ਜਿਹੜਾ ਆਪਾਂ ਪੂਣੀ 'ਚ ਪੱਲੇ ਸੀਗੇ ਉਹ ਆਪਾਂ ਅੱਗੇ ਲਿਆਂਦੇ ਜਾਣੇ ਆ। ਇਸੇ ਪੱਗ ਦੇ ਵਿੱਚ ਤੁਹਾਨੂੰ ਦੋ ਗੱਲਾਂ ਦੱਸੂੰਗਾ, ਇੱਕ ਵੀਡੀਓ 'ਚ ਤੁਸੀਂ ਦੋ ਸਟਾਈਲ ਸਿੱਖ ਸਕਦੇ ਹੋ। ਜਿੱਦਾਂ ਕਿ ਮੈਂ ਇਹ ਲੜ ਅੱਗੇ ਲਿਆ ਰਿਹਾ, ਜੇਕਰ ਤੁਸੀਂ ਇਹਨਾਂ ਨੂੰ ਨਾ ਇਕੱਲੇ ਇਕੱਲੇ ਨੂੰ ਸਫਾਈ ਕਰਦੇ ਜਾਓਗੇ, ਇੱਕੋ ਜਿਹੇ ਗੈਪ ਦੇ ਨਾਲ ਲਗਾਉਂਦੇ ਜਾਓਗੇ ਬਿਲਕੁਲ ਪਲੇਨ ਕਰਕੇ, ਤਾਂ ਇਹ ਤੁਹਾਡੀ ਜਿਹੜੀ ਪੱਗ ਆ ਮੈਕਸੀਮਮ ਪੇਚਾਂ ਵਾਲੀ ਬਣ ਜੂਗੀ। ਪਰ ਜੇਕਰ ਤੁਸੀਂ ਸਿਰਫ ਇਹਨਾਂ ਨੂੰ ਬਿਨਾਂ ਕਿਸੇ ਮਿਹਨਤ ਤੋਂ, ਬਿਨਾਂ ਸਫਾਈ ਤੋਂ ਸਿਰਫ ਅੱਗੇ ਲਿਆ ਕੇ ਲਗਾਓਗੇ, ਤਾਂ ਇਹ ਤੁਹਾਡੀ ਜਿਹੜੀ ਆਪਾਂ ਨਵੇਂ ਤਰੀਕੇ ਨਾਲ ਵੱਟਾਂ ਵਾਲੀ ਪੱਗ ਦੱਸਣ ਲੱਗਿਆ ਉਹ ਬਣ ਜੂਗੀ। ਤੇ ਜਿ ਜਿਨ੍ਹਾਂ ਦੇ ਸੈਂਟਰ ਦੇ ਵਿੱਚੋਂ ਵਲ ਢਿੱਲੇ ਰਹਿ ਜਾਂਦੇ ਨੇ, ਜਿਸ ਤਰੀਕੇ ਨਾਲ ਹੁਣ ਬਾਜ ਦੇ ਨਾਲ ਉਹਨਾਂ ਨੂੰ ਅੰਦਰ ਵੱਲ ਨੂੰ ਮੋੜਿਆ, ਉਸ ਤਰੀਕੇ ਦੇ ਨਾਲ ਤੁਸੀਂ ਕੀ ਇਹਨਾਂ ਨੂੰ ਟਾਈਟ ਕਰ ਸਕਦੇ ਹੋ। ਤੇ ਜੋ ਹੁਣ ਤੁਸੀਂ ਮੇਰੇ ਹੱਥ ਦੇ ਵਿੱਚ ਦੇਖ ਰਹੇ ਹੋ, ਇਹ ਹੈਗੀ ਹੈ ਜੀ ਸੂਈ, ਜਿਸ ਦੇ ਨਾਲ ਆਪਾਂ ਸਟਿਚਿੰਗ ਦਾ ਕੰਮ ਲੈਂਦੇ ਹਾਂ, ਸ਼ਰਟਾਂ ਦੇ ਆਪਾਂ ਬਟਨ ਵਗੈਰਾ ਲਗਾਉਂਦੇ ਹਾਂ, ਉਹ ਵਾਲੀ ਸੂਈ ਆ। ਇਹ ਦੋ ਟਾਈਪ ਦੀਆਂ ਹੁੰਦੀਆਂ ਨੇ, ਇੱਕ ਛੋਟੀ ਹੁੰਦੀ ਹੈ, ਇੱਕ ਥੋੜ੍ਹੀ ਵੱਡੀ ਹੁੰਦੀ ਆ। ਆਪਾਂ ਥੋੜ੍ਹੀ ਵੱਡੀ ਵਾਲੀ ਵਰਤੀ ਹੈ ਕਿਉਂਕਿ ਹੱਥ ਦੇ ਵਿੱਚ ਫੜਨੀ ਆਸਾਨ ਆ। ਤੇ ਆਪਾਂ ਕੀ ਕਰਨਾ, ਜਿਹੜੇ ਆਪਾਂ ਵਲ ਅੱਗੇ ਲਿਆ ਕੇ ਪੱਲੇ ਕੱਢੇ ਸੀ ਪੂਣੀ ਚੋਂ, ਉਹਨਾਂ ਦੇ ਉੱਪਰ ਹਲਕਾ ਹਲਕੀ ਫੇਰਨੀ ਆ ਤਾਂ ਕਿ ਉਹ ਇੱਕ ਦੂਜੇ ਦੇ ਵਿੱਚ ਇਕੱਠੇ ਹੋ ਜਾਣ। ਇਕੱਠੇ ਹੋਣਗੇ ਉਹ ਸੰਘਣੇ ਹੋਣਗੇ, ਤੇ ਸੰਘਣੇ ਹੋਣ ਦੇ ਨਾਲ ਕੀ ਆ, ਉਹ ਹੋਰ ਜ਼ਿਆਦਾ ਸੋਹਣੇ ਲੱਗਣਗੇ। ਤੇ ਜਦੋਂ ਇਹ ਪੱਗ ਇਹੀ ਤੁਸੀਂ ਸਾਰੇ ਸਟੈਪ ਪੂਰੀ ਪੱਗ ਦੇ ਵਿੱਚ ਦੁਹਰਾਓਗੇ, ਜਦੋਂ ਤੁਹਾਡੀ ਪੱਗ ਸੱਜ ਕੇ ਤਿਆਰ ਹੋਊਗੀ, ਦੇਖਣ ਦੇ ਵਿੱਚ ਬਹੁਤ ਜ਼ਿਆਦਾ ਸੋਹਣੀ ਲੱਗੂਗੀ। ਇਹ ਵਾਲੀ ਇੱਦਾਂ ਦੇ ਵੱਟਾਂ ਵਾਲੀ ਪੱਗ ਤੁਸੀਂ ਕਿਤੇ ਵੀ ਬੰਨ੍ਹ ਕੇ ਜਾਓਗੇ, ਤੁਸੀਂ ਖਿੱਚ ਦਾ ਕੇਂਦਰ ਬਣੋਗੇ। ਤੁਹਾਡੀ ਦਸਤਾਰ ਨੂੰ ਦੇਖ ਕੇ ਦੋ ਤਿੰਨ ਬੰਦੇ ਤਾਂ ਇੰਨੇ ਕੁ ਪ੍ਰਭਾਵਿਤ ਹੋ ਸਕਦੇ ਆ ਕਿ ਤੁਹਾਨੂੰ ਦੇਖ ਕੇ ਦਸਤਾਰ ਸਜਾਉਣ ਲੱਗਣ, ਕਿਉਂਕਿ ਜ਼ਮਾਨਾ ਟਰੈਂਡ ਦੇ ਹਿਸਾਬ ਨਾਲ ਚੱਲਦਾ, ਅੱਜ ਕੱਲ੍ਹ ਜ਼ਿਆਦਾ ਵੱਟਾਂ ਵਾਲੀ ਪੱਗ ਦਾ ਟਰੈਂਡ ਆ, ਤੇ ਕਿਉਂ ਨਾ ਇਹ ਵਾਲੇ ਟਰੈਂਡ ਨੂੰ ਹੋਰ ਵਧੀਆ ਤਰੀਕੇ ਨਾਲ ਆਪਾਂ ਸਜਾ ਕੇ ਉਹਨਾਂ ਵੀਰਾਂ ਨੂੰ ਵੀ ਇਸ ਪਾਸੇ ਲਿਆ ਸਕੀਏ ਜੋ ਦਸਤਾਰ ਨਹੀਂ ਸਜਾਉਂਦੇ। ਅਗਲਾ ਲੜ ਜਿਹੜਾ ਆਪਾਂ ਪਹਿਲਾ ਲੜ ਲਗਾਇਆ ਉਹਦੇ ਬਿਲਕੁਲ ਉੱਪਰ ਆ ਜਾਊਗਾ, ਤੇ ਇਹਦਾ ਤੁਸੀਂ ਹੁਣ ਸੈਂਟਰ ਵਾਲਾ ਪੁਆਇੰਟ ਦੇਖ ਸਕਦੇ ਹੋ। ਜਿਹੜੇ ਆਪਾਂ ਲੜ ਨੇ, ਜਿਹੜੀ ਆਪਣੀ ਸੱਜੀ ਅੱਖ ਆ ਉਹਦੇ ਬਿਲਕੁਲ ਉੱਪਰੋਂ ਦੀ ਆ ਰਹੇ ਨੇ। ਜਿਵੇਂ ਜਿਵੇਂ ਪੇਚਾਂ ਦੀ ਗਿਣਤੀ ਵਧਣੀ ਆ, ਜਿਵੇਂ ਹੁਣ ਤੀਸਰਾ ਪੇਚ ਆ, ਉਸ ਤੋਂ ਬਾਅਦ ਚੌਥਾ ਤੇ ਪੰਜਵਾਂ, ਜਦੋਂ ਛੇਵਾਂ ਆਉਣਾ ਇਹਨੇ ਅੱਗੇ ਹੁੰਦੇ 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 ਬਿਲਕੁਲ ਸੈਂਟਰ 'ਚ ਆ ਜਾਣਾ। ਜਿਨ੍ਹਾਂ ਵੀਰਾਂ ਦਾ ਇਹ ਵਾਲਾ ਡਾਊਟ ਸੀਗਾ ਕਿ ਸੈਂਟਰ ਕਿੱਥੇ ਲਗਾਉਣਾ, ਤੁਸੀਂ ਜਿਹੜਾ ਲੜ ਆ ਸੱਜੀ ਅੱਖ ਤੋਂ ਪਹਿਲਾਂ ਲਾਉਂਗੇ ਤੇ ਉਹਨੂੰ ਤੁਸੀਂ ਕਵਰ ਕਰਨ ਦੇ ਲਈ ਦੂਸਰਾ ਪੇਚ ਉਹਦੇ ਅੱਗੇ ਲਗਾਉਂਗੇ, ਤੀਸਰਾ ਉਹਦੇ ਅੱਗੇ ਲਾਉਂਗੇ, ਉਹਨੇ ਤੁਹਾਡੀ ਜਿਹੜੇ ਸੈਂਟਰ ਵਾਲਾ ਪੁਆਇੰਟ ਆ ਉਹਨੇ ਐਟੋਮੈਟਿਕਲੀ ਸੈਂਟਰ ਦੇ ਵਿੱਚ ਆ ਜਾਣਾ। ਤੇ ਸਟਾਰਟਿੰਗ ਦੇ ਵਿੱਚੋਂ ਵਲ ਢਿੱਲੇ ਰਹਿਣਗੇ ਜੀ, ਤੇ ਬਾਜ ਦੇ ਨਾਲ ਉਹਨਾਂ ਨੂੰ ਇਸ ਤਰੀਕੇ ਨਾਲ ਤੁਸੀਂ ਅੰਦਰ ਮੋੜਨਾ। ਤੇ ਉਸ ਤੋਂ ਬਾਅਦ ਜਿਹੜੇ ਪੱਲੇ ਆਪਾਂ ਕੱਢੇ ਸੀ ਇਹਨਾਂ ਦੇ ਉੱਪਰ ਆਪਾਂ ਸੂਈ ਦੇ ਨਾਲ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਫੇਰਨਾ ਤਾਂ ਕਿ ਇਹ ਸੰਘਣੇ ਹੋ ਜਾਣ। ਤੇ ਇਹਨਾਂ ਨੇ ਐਟੋਮੈਟਿਕਲੀ, ਕਿਉਂਕਿ ਇਹ ਪਤਲੇ ਸਿੰਗਲ ਪੱਲੇ ਹੁੰਦੇ, ਜਦੋਂ ਆਪਾਂ ਇਹਨਾਂ ਦੀ ਸੂਈ ਫੇਰਦੇ ਹਾਂ ਇਹ ਇਕੱਠੇ ਹੋ ਜਾਂਦੇ ਆ, ਇਕੱਠੇ 'ਚ ਦੋ ਜਾਂ ਤਿੰਨ ਬਣ ਜਾਂਦੇ ਆ, ਇੱਕ ਦੂਜੇ ਦੇ ਮਿਕਸ ਅਪ ਇਸ ਤਰੀਕੇ ਨਾਲ ਹੋ ਜਾਂਦੇ ਆ ਕਿ ਦੇਖਣ ਨੂੰ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ। ਇਸ ਵੀਡੀਓ ਦੇ ਵਿੱਚ ਪੂਰੀ ਕੋਸ਼ਿਸ਼ ਕੀਤੀ ਗਈ ਆ ਕਿ ਬੇਸ ਪੱਗ ਨੂੰ ਗਿੱਲੀ ਕਿੱਦਾਂ ਕਰਨਾ, ਪੂਣੀ ਕਿੱਦਾਂ ਕਰਨਾ, ਤੇ ਜਿਹੜੀ ਇਹ ਪੱਗ ਬੰਨ੍ਹਣੀ ਕਿਵੇਂ ਆ, ਬੰਨ੍ਹਣ ਦੇ ਦੌਰਾਨ ਕੀ ਕੀ ਗੱਲਾਂ ਦਾ ਖਿਆਲ ਰੱਖਣਾ, ਤੇ ਬੰਨ੍ਹਣ ਦੇ ਦੌਰਾਨ ਕੀ ਕੀ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹ ਜ਼ਰੂ ਉਹ ਸਾਂਝੀਆਂ ਕੀਤੀਆਂ ਨੇ, ਤੇ ਉਹ ਮੁਸ਼ਕਲਾਂ ਦੇ ਨਾਲ ਦੇ ਨਾਲ ਹੱਲ ਦੱਸੇ ਨੇ। ਇਸ ਤੋਂ ਇਲਾਵਾ ਜੋ ਗੱਲਾਂ ਦੱਸੀਆਂ ਜਾਂਦੀਆਂ ਨੇ ਇਸ ਵੀਡੀਓ ਦੇ ਵਿੱਚ ਨਹੀਂ, ਤੁਸੀਂ ਕੋਈ ਵੀ ਦਸਤਾਰ ਬੰਨੋਗੇ ਸੌ ਚੋਂ ਤੁਹਾਨੂੰ ਸੱਠ ਪਰਸੈਂਟ ਉਹ ਟਿਪਸ ਨੇ ਉਹ ਤੁਹਾਨੂੰ ਕੰਮ ਆਉਣਗੇ ਜੇਕਰ ਤੁਸੀਂ ਧਿਆਨ ਦੇ ਨਾਲ ਸੁਣੇ ਹੋਣਗੇ। ਦੂਸਰੀ ਗੱਲ, ਬੰਨ੍ਹਣੀ ਉਦੋਂ ਆਉਣੀ ਆ, ਇੰਪਰੂਵਮੈਂਟ ਉਦੋਂ ਆਉਣੀ ਆ ਜਦੋਂ ਤੁਸੀਂ ਪ੍ਰੈਕਟਿਸ ਕਰੋਗੇ। ਬਹੁਤ ਵੀਰ ਪੁੱਛਦੇ ਆ ਕਿ ਉਹਨਾਂ ਦੀ ਪੱਗ 'ਚ ਇੰਪਰੂਵਮੈਂਟ ਨਹੀਂ ਹੋ ਰਹੀ, ਵੀਡੀਓ ਦੇਖਦੇ ਆ, ਵੀਡੀਓ ਦੇਖਣ ਨਾਲ ਨਹੀਂ ਕੁਛ ਹੋਣਾ। ਤੁਸੀਂ, ਮੈਂ ਨਹੀਂ ਕਹਿੰਦਾ ਮੇਰੀ ਵੀਡੀਓ ਦੇਖੋ, ਤੁਸੀਂ ਕਿਸੇ ਦੀ YouTube 'ਤੇ ਵੀਡੀਓ ਦੇਖੋ, ਵੀਡੀਓ ਦੇਖ ਕੇ ਉਹ ਗੱਲ ਸਮਝੋ, ਆਪਣੀ ਪੱਗ ਆਪ ਬੰਨੋ। ਉਸ ਤੋਂ ਬਾਅਦ ਜਦੋਂ ਤੁਸੀਂ ਬੰਨੋਗੇ, ਜਿਸ ਤੋਂ ਤੁਸੀਂ ਗਲਤ ਕਰੋਗੇ, ਜੋ ਚੀਜ਼ ਤੁਹਾਨੂੰ ਨਹੀਂ ਆਊਗੀ, ਤੁਸੀਂ ਕਿਸੇ ਦੀ ਵੀ ਵੀਡੀਓ ਖੋਲ੍ਹ ਲਓ, ਵੀਡੀਓ ਤੁਸੀਂ ਇੱਕ ਬੰਨਣ ਦਾ ਢੰਗ ਦੇਖੋ, ਉਹਦੇ ਬੋਲਣ ਦਾ ਢੰਗ ਦੇਖੋ, ਕੀ ਕਹਿ ਰਿਹਾ, ਕਿਹੜੀ ਗੱਲ 'ਤੇ ਫੋਕਸ ਕਰ ਰਿਹਾ। ਉੱਥੇ ਤੁਸੀਂ ਦੇਖੋ, ਐਗਜ਼ਾਮਪਲ ਦੇ ਤੌਰ 'ਤੇ ਤੁਹਾਡਾ ਤੀਸਰਾ ਲੜ ਨਹੀਂ ਸੈੱਟ ਆ ਰਿਹਾ, ਕਿਸੇ ਵੀ ਤੁਸੀਂ ਵੀਡੀਓ ਖੋਲ੍ਹੋ, ਤੀਸਰੇ ਲੜ 'ਤੇ ਆਓ, ਦੇਖੋ ਕਿੱਦਾਂ ਮੋੜਦਾ। ਫਿਰ ਤੁਹਾਨੂੰ ਆਪਣੇ ਆਪ ਅਬਜ਼ਰਵ ਹੋਊਗਾ ਕਿ ਮੈਂ ਇੱਦਾਂ ਮੋੜਦਾ, ਸਾਹਮਣੇ ਵਾਲਾ ਉੱਦਾਂ ਮੋੜਦਾ। ਫਿਰ ਤੁਸੀਂ ਉੱਦਾਂ ਕਰਕੇ ਦੇਖੋਗੇ, ਹੋ ਸਕਦਾ ਸੌ ਚੋਂ ਨੜਿਨਵੇਂ ਪਰਸੈਂਟ ਕਿ ਤੁਹਾਡਾ ਉਸ ਤਰੀਕੇ ਦੇ ਨਾਲ ਜੋ ਵੀਡੀਓ ਵਾਲਾ ਦੱਸ ਰਿਹਾ ਤੁਹਾਡਾ ਲੜ ਸਹੀ ਲੱਗ ਜਾਵੇ।
ਕਹਿਣ ਤੋਂ ਭਾਵ ਜਦੋਂ ਜਿੰਨਾ ਚਿਰ ਤੁਸੀਂ ਆਪ ਪ੍ਰੈਕਟਿਸ ਨਹੀਂ ਕਰਦੇ ਤੁਹਾਨੂੰ ਨੁਕਸ ਦਾ ਨਹੀਂ ਪਤਾ ਲੱਗਣਾ ਕਿੱਥੇ ਗਲਤੀ ਕਰ ਰਹੇ ਹੋ। ਜਦੋਂ ਤੁਸੀਂ ਆਪ ਬੰਨੋਗੇ ਤੁਹਾਨੂੰ ਪਤਾ ਲੱਗੂਗਾ ਕਿ ਹਾਂ ਇਹ ਬੰਦਾ ਇੱਦਾਂ ਕਰ ਰਿਹਾ ਤਾਂ ਮੈਂ ਇੱਦਾਂ ਕਰਦਾ, ਇੱਥੇ ਸਹੀ ਕਰਨ ਦੀ ਲੋੜ ਆ, ਉਦੋਂ ਇੰਪਰੂਵਮੈਂਟ ਹੋਣੀ ਆ। ਇੱਕ ਵਾਰ ਤੁਸੀਂ ਉਹਨੂੰ ਸਹੀ ਕਰੋਗੇ, ਐਗਜ਼ਾਮਪਲ ਦੇ ਤੌਰ 'ਤੇ ਤੁਸੀਂ ਰੋਜ਼ਾਨਾ ਰੂਟੀਨ ਦਸ ਦਿਨ ਪੱਗ ਬੰਨੋਗੇ, ਦਸ ਪਹਿਲੇ ਦਿਨ ਤੋਂ ਅਤੇ ਦਸਵੇਂ ਦਿਨ ਦੇ ਵਿੱਚ ਤੁਹਾਨੂੰ ਆਪਣੇ ਆਪ ਇੰਪਰੂਵਮੈਂਟ ਦਿਖੂਗੀ। ਅਤੇ ਜਿਹੜੇ ਆਪਣੇ ਰਾਈਟ ਸਾਈਡ ਵਾਲੇ ਸੱਜੇ ਪਾਸੇ ਵਾਲੇ ਉੱਪਰਲੇ ਲੜ ਨੇ, ਇਹ ਆਪਾਂ ਪੂਰੇ ਨੀਚੇ ਤੱਕ ਖੋਲ੍ਹ ਕੇ ਨਹੀਂ ਲਿਆਂਦੇ। ਪੱਗ ਦੀ ਸ਼ੇਪ ਨੂੰ ਆਪਾਂ ਸੈਮੀ ਪਟਿਆਲਾ ਸ਼ਾਹੀ ਦੇ ਵਿੱਚ ਰੱਖੀ ਆ, ਜਿੱਦਾਂ ਆਪਾਂ ਥ੍ਰੀ ਡੀ ਪਿੱਚ ਵਾਲੀ ਅੰਮ੍ਰਿਤਸਰ ਸ਼ਾਹੀ ਪੱਗ ਬੰਨ੍ਹਦੇ ਹਾਂ, ਜ਼ਿਆਦਾਤਰ ਉਹ ਵਾਲੀ ਪੱਗ ਆਪਾਂ ਸੈਮੀ ਪਟਿਆਲਾ 'ਚ ਬੰਨ੍ਹਦੇ ਹਾਂ, ਕਿਉਂਕਿ ਸਾਈਡ 'ਤੇ ਆਪਾਂ ਕੱਪੜਾ ਪਾ ਕੇ ਉਹਨੂੰ ਫੁੱਲਵੀਂ ਕਰਕੇ ਇੱਕ ਸਾਈਡ ਨੂੰ ਕੱਢਦੇ ਹਾਂ। ਨੱਬੇ ਪਰਸੈਂਟ ਕੀ ਆ ਜ਼ਿਆਦਾ ਉੱਪਰ ਤੱਕ ਜਿਹੜੀ ਪੱਗ ਨੂੰ ਆਪਾਂ ਨਹੀਂ ਘੁਮਾਉਂਦੇ। ਇਹ ਜਿਹੜੀ ਪੱਗ ਹੈ ਇਹਨੂੰ ਵੀ ਆਪਾਂ ਇਸੇ ਤਰੀਕੇ ਨਾਲ ਕੀਤਾ ਹੈ। ਜਿੱਦਾਂ ਤਰਸੇਮ ਜੱਸੜ ਸਟਾਈਲ ਆ, ਉਹਦੇ ਵਿੱਚ ਪੱਗ ਦਾ ਪੰਜਵਾਂ ਛੇਵਾਂ ਲੜ ਉੱਪਰ ਤੱਕ ਘੁੰਮਿਆ ਹੁੰਦਾ, ਉਹਦੇ ਵਿੱਚ ਤੁਸੀਂ ਇਹ ਬੰਨ੍ਹ ਸਕਦੇ ਹੋ। ਪਰ ਉਹਦੇ ਵਿੱਚ ਵੀਡੀਓ ਬਣਾਉਣ ਤੋਂ ਪਹਿਲਾਂ ਉਹ ਪੱਗ ਬੰਨ੍ਹ ਕੇ ਦੇਖੀ ਸੀਗੀ ਮੈਂ, ਸ਼ੇਪ ਜ਼ਿਆਦਾ ਉੱਪਰ ਤੱਕ ਘੁੰਮੇ ਹੋਣ ਕਰਕੇ ਜਿਹੜੇ ਇਹ ਵੱਟ ਨੇ ਇਹਨਾਂ 'ਤੇ ਉਨੀ ਗਰੇਸ ਨਹੀਂ ਪੈਂਦੀ ਜਿੰਨੀ ਸੈਮੀ ਪਟਿਆਲਾ 'ਚ ਪੈਂਦੀ ਹੈ, ਕਿਉਂਕਿ ਇਹਦੀ ਸ਼ੇਪ ਉੱਪਰ ਤੱਕ ਨਹੀਂ ਘੁੰਮੀ ਹੁੰਦੀ, ਬਿਲਕੁਲ ਖੜ੍ਹੀ ਖੜ੍ਹੀ ਰਹਿੰਦੀ ਹੈ ਇੱਕ ਸਾਈਡ ਨੂੰ, ਅਤੇ ਜਿਹੜੇ ਵਲ ਨੇ ਉਹਨਾਂ ਦਾ ਵਿਊ ਬਹੁਤ ਵਧੀਆ ਆਉਂਦਾ। ਅਤੇ ਜਿਹੜੇ ਵੀਰ ਕਹਿੰਦੇ ਆ ਕਿ ਉਹਨਾਂ ਦੀ ਫੋਟੋ ਨਹੀਂ ਵਧੀਆ ਆਉਂਦੀ ਪੱਗ ਦੇ ਵਿੱਚ, ਇਹ ਵਾਲੀ ਪੱਗ ਦੇ ਵਿੱਚ ਤੁਸੀਂ ਕਿਸੇ ਵੀ ਐਂਗਲ ਤੋਂ ਫੋਟੋ ਕਰੋਗੇ ਤੁਹਾਡੀ ਫੋਟੋ ਵਧੀਆ ਆਊਗੀ, ਕਿਉਂਕਿ ਜਦੋਂ ਸੈਮੀ 'ਚ ਬੰਨ੍ਹਦੇ ਹਾਂ ਆਪਾਂ ਆਪਾਂ ਉੱਪਰਲੇ ਲੜਾਂ ਨੂੰ ਜ਼ਿਆਦਾ ਮੋੜਦੇ ਹਾਂ, ਜ਼ਿਆਦਾ ਦੋ ਦੋ ਦੂਰੀ ਵਾਰ ਹੱਥ ਫੇਰਨਾ ਪੈਂਦਾ, ਕਿਉਂਕਿ ਲੜ ਆਪਾਂ ਬਿਲਕੁਲ ਨਾਲ ਨਾਲ ਟਿਕਾਉਣੇ ਆ। ਜਦੋਂ ਜ਼ਿਆਦਾ ਹੱਥ ਨਾਲ ਮੋੜਦੇ ਹਾਂ ਤਾਂ ਸ਼ੇਪ ਬਹੁਤ ਵਧੀਆ ਪ੍ਰੋਪਰ ਤਰੀਕੇ ਨਾਲ ਆਉਂਦੀ ਆ। ਓਬਵੀਅਸਲੀ ਜਿਹੜੀ ਫੋਟੋ ਵੀ ਹੋਣੀ ਹੋ, ਕਿਉਂਕਿ ਜੋ ਪੱਗ ਦੀ ਸ਼ੇਪ ਵਧੀਆ, ਚਿਹਰੇ ਦੇ ਅਕੋਰਡਿੰਗ ਉਹਦਾ ਸਾਈਜ਼ ਆਪਾਂ ਰੱਖਿਆ ਹੋਇਆ, ਆਪਣੀ ਫੋਟੋ ਵਧੀਆ ਆਊਗੀ। ਵੀਡੀਓ ਦੇ ਸ਼ੁਰੂ ਹੋਣ 'ਤੇ ਵੀ ਦੱਸਿਆ ਸੀ ਕਿ ਇਹਦੇ ਵਿੱਚ ਜਿਹੜਾ ਤੁਹਾਡਾ ਲਾਸਟ ਲੜ ਹੋਊਗਾ ਉਹਨੂੰ ਤੁਸੀਂ ਬਿਲਕੁਲ ਸਿੱਧਾ ਵੀ ਲਗਾ ਸਕਦੇ ਹੋ, ਚੌੜਾ ਪੂਰਾ, ਅਤੇ ਜਿੱਥੋਂ ਆਪਾਂ ਕਲਗੀ ਵਾਲਾ ਲੜ ਮੋੜਦੇ ਹਾਂ ਉੱਥੇ ਆ ਕੇ ਉਹਦੀ ਚੌੜਾਈ ਘਟਾ ਕੇ ਵੀ ਸਿੱਧਾ ਲਗਾ ਸਕਦੇ ਹੋ, ਅਤੇ ਇਹ ਵਾਲੇ ਜਿਹੜਾ ਲਾਸਟ ਲੜ ਆ ਇਹਨੂੰ ਤੁਸੀਂ ਮੋੜ ਕੇ ਵੀ ਲਗਾ ਸਕਦੇ ਹੋ।
ਤੇ ਇੱਕ ਗੱਲ ਦਾ ਖਿਆਲ ਰੱਖਿਓ, ਜੇਕਰ ਤੁਸੀਂ ਲੜ ਸਿੱਧਾ ਲਗਾਓਗੇ ਤਾਂ ਜਿਹੜਾ ਤੁਹਾਡਾ ਛੇਵਾਂ ਪੇਚ ਹੋਊਗਾ, ਲੈਫਟ ਸਾਈਡ ਤੋਂ ਇੱਕ ਆਪਾਂ ਵੱਟ ਪਾਉਂਦੇ ਹਾਂ ਤੇ ਛੇਵਾਂ ਜਿਹੜਾ ਪੇਚ ਹੋਊ ਉਹ ਤੁਸੀਂ ਵੱਟਾਂ ਵਾਲਾ ਲਗਾਇਓ, ਜੇਕਰ ਤੁਸੀਂ ਲਾਸਟ ਲੜ ਸਿੱਧਾ ਵੱਟਾਂ ਵਾਲਾ ਲਗਾਉਣਾ। ਜਿੱਦਾਂ ਹੁਣ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵਾਲਾ ਜਿਹੜਾ ਲੜ ਆ ਛੇਵਾਂ ਪੇਚ ਜਿਹਦੇ ਆਪਾਂ ਵਲ ਪਾਉਂਦੇ ਹਾਂ, ਉਹ ਮੈਂ ਸਾਫ਼ ਲਗਾਇਆ ਕਿਉਂਕਿ ਜਿਹੜਾ ਮੇਰਾ ਕਲਗੀ ਵਾਲਾ ਲੜ ਸੀਗਾ ਉਹ ਮੈਂ ਮੋੜ ਕੇ ਲਗਾਉਣਾ। ਉਹਨੂੰ ਤੁਸੀਂ ਸਾਫ਼ ਵੀ ਲਗਾ ਸਕਦੇ ਹੋ ਅਗਰ ਤੁਹਾਡਾ ਛੇਵਾਂ ਪੇਚ ਤੁਸੀਂ ਸਾਫ਼ ਲਗਾਇਆ ਹੋਇਆ, ਪਰ ਇੱਧਰਲੀ ਸਾਈਡ ਵੱਟ ਨੇ ਤੇ ਲਾਸਟ ਲੜ ਤੁਸੀਂ ਵੱਟ ਵਾਲਾ ਲਗਾਓ ਜ਼ਿਆਦਾ ਸੋਹਣਾ ਲੱਗੂਗਾ। ਕਲਗੀ ਵਾਲਾ ਲੜ ਮੋੜ ਕੇ ਲਗਾਓਗੇ ਤਾਂ ਜਿਹੜਾ ਛੇਵਾਂ ਪੇਚ ਆ ਸਾਫ਼ ਰੱਖਿਓ। ਪੰਜਵਾਂ ਪੇਚ ਜਿਹੜੇ ਪੰਜ ਪੇਚਾਂ ਵਾਲੇ ਬੰਨ੍ਹਦੇ ਉਹ ਪੰਜਵਾਂ ਪੇਚ ਰੱਖ ਸਕਦੇ ਆ, ਛੇ ਪੇਚਾਂ ਵਾਲੇ ਛੇਵਾਂ। ਕੁਝ ਵੀਰ ਸੱਤ ਲੜਾਂ ਵਾਲੀ ਪੱਗ ਵੀ ਬੰਨ੍ਹਦੇ ਆ, ਵੱਡੀ ਪੱਗ ਬੰਨ੍ਹਦੇ ਆ, ਤਾਂ ਉਹ ਜਿਹੜਾ ਆਪਣਾ ਯਾਨੀ ਕਹਿਣ ਤੋਂ ਭਾਵ ਲਾਸਟ ਲੜ ਤੋਂ ਪਹਿਲਾਂ ਵਾਲਾ ਜਿਹੜਾ ਲੜ ਹੋਊ ਜਿਹੜਾ ਆਪਾਂ ਪੇਚ ਵਜੋਂ ਲਾਉਂਦੇ ਆ ਉਹ ਤੁਸੀਂ ਸਾਫ਼ ਲਗਾ ਸਕਦੇ ਹੋ। ਅਗਰ ਤੁਸੀਂ ਵੱਟਾਂ ਵਾਲਾ ਲਗਾਓਗੇ ਤਾਂ ਲਾਸਟ ਲੜ ਤੁਸੀਂ ਆਪਣਾ ਸਿੱਧਾ ਲਗਾ ਸਕਦੇ ਹੋ। ਲਾਸਟ ਲੜ ਤੋਂ ਪਹਿਲਾਂ ਆਪਣੀ ਤੁਸੀਂ ਪੱਗ ਦਾ ਟੱਚ ਤੁਸੀਂ ਦੇਖ ਸਕਦੇ ਹੋ, ਜਿਹੜੇ ਲੈਫਟ ਸਾਈਡ ਤੇ ਵੱਟ ਪਾਏ ਹੋਏ ਨੇ ਤੇ ਲਾਸਟ ਲੜ ਦੇ ਵਿੱਚ ਵੱਟ ਨੇ, ਇਹਨਾਂ ਦੀ ਗ੍ਰੇਸ ਬਹੁਤ ਸੋਹਣੀ ਆ ਰਹੀ ਆ। ਕਾਰਨ ਬਸ ਇੱਕ ਸੀ ਕਿ ਆਪਾਂ ਜਿਹੜਾ ਵਲ ਪਾਉਣ ਦਾ ਢੰਗ ਬਦਲਿਆ, ਥੋੜ੍ਹਾ ਟਾਈਮ ਇਸ ਪੱਗ ਨੂੰ ਜ਼ਿਆਦਾ ਲੱਗਦਾ ਤੇ ਦੁੱਗਣੀ ਟੌਰ ਵੀ ਬਣਦੀ ਆ। ਤੇ ਇੱਕ ਜਿਹੜੀ ਆਪਾਂ ਉੱਪਰ ਸੂਈ ਦੇ ਨਾਲ ਕੀਤਾ, ਬਹੁਤ ਵੀਰਾਂ ਦੇ ਡਾਊਟ ਹੋਊਗਾ ਕਿ ਸੂਈ ਨਾਲ ਪੱਗ ਫਟ ਜੂਗੀ ਜਾਂ ਕੁਝ ਵੀ। ਦੇਖੋ, ਉਹਦੇ ਨਾਲ ਪੱਗ ਬਿਲਕੁਲ ਨਹੀਂ ਫਟੂ, ਕਿਉਂਕਿ ਜੇਕਰ ਆਪਾਂ ਇੱਕ ਪੱਲੇ ਚੋਂ ਹੀ ਵੱਟ ਕੱਢ ਕੇ ਧੱਕੇ ਨਾਲ ਆਪਾਂ ਉਹਨੂੰ ਸੂਈ ਨੂੰ ਫੇਰੀਏ ਫਿਰ ਹੋ ਸਕਦਾ ਕੋਈ ਕੋਈ ਥ੍ਰੈਡ ਖਿੱਚਿਆ ਜਾ ਸਕਦਾ। ਪਰ ਆਪਾਂ ਕੀ ਕੀਤਾ, ਕੱਲਾ ਕੱਲਾ ਇੱਕ ਇੱਕ ਪੱਲਾ ਖੋਲ੍ਹਿਆ ਤੇ ਉਹਦੇ 'ਤੇ ਜਦੋਂ ਸੂਈ ਕਰਦੇ ਉਹ ਸਲਿੱਪ ਹੁੰਦੀ ਆ ਤੇ ਪੱਗ ਨਹੀਂ ਫਟਦੀ। ਫਿਰ ਵੀ ਜੋ ਵੀ ਇਹ ਤਰੀਕਾ ਅਪਣਾਉਣਗੇ ਥੋੜ੍ਹਾ ਧਿਆਨ ਦੇ ਨਾਲ ਹੌਲੀ ਹੌਲੀ, ਕਿਉਂਕਿ ਤੁਸੀਂ ਹੈਬਚੁਅਲ ਨਹੀਂ ਹੈਗੇ ਇਹ ਵਾਲੇ ਸਟਾਈਲ ਨੂੰ ਬੰਨ੍ਹਣ ਨੂੰ। ਸਟਾਰਟਿੰਗ 'ਚ ਪ੍ਰੈਕਟਿਸ ਟਾਈਮ ਤੁਸੀਂ ਕੋਈ ਵੀ ਤੁਸੀਂ ਪੁਰਾਣੀ ਪੱਗ 'ਤੇ ਪਹਿਲਾਂ ਇਹ ਪ੍ਰੈਕਟਿਸ ਕਰਕੇ ਦੇਖਿਓ ਤੇ ਇੱਕ ਅੱਧੀ ਵਾਰ ਬੰਨੀ ਤੇ ਤੁਹਾਨੂੰ ਆਈਡੀਆ ਹੋ ਜਾਣਾ ਕਿ ਤੁਸੀਂ ਕਿਸ ਤਰੀਕੇ ਨਾਲ ਆਪਣਾ ਹੱਥ ਚਲਾਉਣਾ, ਤੇ ਫਿਰ ਤੁਹਾਨੂੰ ਜੱਜਮੈਂਟ ਹੋ ਜੂ, ਤੁਸੀਂ ਆਪਣੀ ਕਿਸੇ ਵੀ ਪੱਗ 'ਤੇ ਉਹ ਬੰਨ੍ਹ ਸਕਦੇ ਹੋ। ਤੇ ਜਿਹੜੇ ਵੀਰ ਚੈਨਲ 'ਤੇ ਨਿਊ ਨੇ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਸਾਰਿਆਂ ਤੋਂ ਪਹਿਲਾਂ ਮਿਲ ਜਾਵੇ। ਤੇ ਜਿਹੜੇ ਵੀਰ ਵੀਡੀਓ ਦੇਖ ਰਹੇ ਨੇ, ਜੇਕਰ ਵੀਡੀਓ ਜਿਹੜੀ ਬੰਨ੍ਹ ਕੇ ਆਪਾਂ ਪੱਗ ਦਿਖਾਈ ਆ ਉਹਦਾ ਤਰੀਕਾ ਪਸੰਦ ਆਇਆ, ਪੱਗ ਵਧੀਆ ਲੱਗੀ, ਜੋ ਬੋਲ ਕੇ ਐਕਸਪਲੇਨ ਕੀਤਾ ਉਹ ਢੰਗ ਸੌਖਾ ਲੱਗਿਆ, ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਜੀ। ਨਾਲ ਤੁਸੀਂ ਆਪਣਾ ਕੋਈ ਕਮੈਂਟ ਦੇ ਸਕਦੇ ਹੋ ਵੀਡੀਓ ਰਿਗਾਰਡਿੰਗ, ਨਹੀਂ ਵਧੀਆ ਲੱਗੀ ਕੋਈ ਫੀਡਬੈਕ ਦੇਣਾ ਚਾਹੋ ਉਹ ਦੇ ਸਕਦੇ ਹੋ।
ਤੇ ਬਾਕੀ ਰਿਕੁਐਸਟ ਆ ਜੀ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰ ਸ਼ੇਅਰ ਕਰਦੇ ਆ, ਕਾਫੀ ਵੀਰ WhatsApp ਗਰੁੱਪਾਂ 'ਚ ਸ਼ੇਅਰ ਕਰਕੇ ਸਕਰੀਨਸ਼ਾਟ ਭੇਜਦੇ ਆ ਇੰਸਟਾਗ੍ਰਾਮ 'ਤੇ, ਜਾਂ ਕੁਝ WhatsApp 'ਤੇ ਮੇਰੇ ਵੀਰ ਐਡ ਨੇ। ਖਾਸ ਤੌਰ 'ਤੇ ਸ਼ੁਰੂ ਤੋਂ ਹੀ ਜਿੱਦਾਂ ਆਪਾਂ ਵੀਡੀਓ ਪਾਉਣ ਲੱਗਿਆ ਸਪੋਰਟ ਕਰਦੇ ਆ, ਉਹਨਾਂ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਿਹੜੇ ਵੀਰ ਅੱਗੋਂ ਵੀ ਸ਼ੇਅਰ ਕਰਦੇ ਆ ਤੇ ਉਹਨਾਂ ਦਾ ਆਪਾਂ ਆਪਣੇ ਕੋਲ ਪ੍ਰੂਫ ਨਹੀਂ ਕੋਈ ਪਹੁੰਚਦਾ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ ਕਿ ਸੱਚੇ ਦਿਲੋਂ ਸਪੋਰਟ ਕਰਦੇ ਆ। ਤੇ।